ਅੱਜ ਮੋਗੇ ਜਾ ਰਹੇ ਹਾਂ ਤੇ ਫਿਰ ਜਲੰਧਰ ਜਾਊਂਗਾ। ਅੱਜ ਤੋਂ ਵਲੰਟੀਅਰਾਂ ਦਾ ਔਰ ਕੈਂਡੀਡੇਟਾਂ ਦਾ ਪ੍ਰਚਾਰ ਸ਼ੁਰੂ ਕਰ ਰਿਹਾ। ਤੁਸੀਂ ਹਰ ਸੰਕਟ ਦੇ ਮੌਕੇ ਪਾਰਟੀ ਦਾ ਸਾਥ ਦਿੱਤਾ ਹੈ। ਇਸ ਵਕਤ ਸਾਡੇ ਨੈਸ਼ਨਲ ਕਨਵੀਨਰ ਜਿਹੜੇ ਨੇ, ਉਹ ਤਾਨਾਸ਼ਾਹੀ ਤਰੀਕੇ ਨਾਲ ਉਹਨਾਂ ਨੂੰ ਜਿਹੜਾ ਜੇਲ੍ਹ ਦੇ ਵਿੱਚ ਬੰਦ ਕੀਤਾ ਹੋਇਆ ਹੈ ਤੇ ਹੁਣ ਆਪਣਾ ਫਰਜ਼ ਬਣਦਾ ਕਿ ਅਸੀਂ ਉਹਨਾਂ ਨੂੰ ਇਹ ਦੱਸ ਦਈਏ ਕਿ ਅਸੀਂ ਜਿਹਦੇ ਨਾਲ ਖੜ ਜਾਂਦੇ ਹਾਂ, ਫਿਰ ਖੜ ਜਾਂਦੇ ਹਾਂ। ਤੇ ਖਾਸ ਤੌਰ ਤੇ ਜ਼ੁਲਮ ਦੇ ਖਿਲਾਫ ਤਾਂ ਧਰਤੀ ਤਾਂ ਖਾਸ ਤੌਰ ਤੇ ਚਮਕੌਰ ਸਾਹਿਬ ਦੀ ਧਰਤੀ ਜ਼ੁਲਮ ਦੇ ਖਿਲਾਫ ਲੜਨ ਦੀ ਪ੍ਰੇਰਨਾ ਦਿੰਦੀ ਹੈ ਤੇ ਗੁਰੂ ਸਾਹਿਬ ਨੇ ਆਪਣਾ ਸਰਬੰਸ ਵਾਰਿਆ। ਸੋ ਇਹ ਕੋਈ ਪ੍ਰੋਗਰਾਮ ਨਹੀਂ ਹੈਗਾ, ਜਿਸ ਦਿਨ ਪ੍ਰੋਗਰਾਮ ਬਣਾਇਆ ਉਸ ਦਿਨ ਮੈਂ ਜ਼ਰੂਰ ਮਿਲੂੰਗਾ। ਮਾਵਾਂ ਭੈਣਾਂ ਆਈਆਂ ਨੇ, ਤੁਹਾਡੇ ਵਾਸਤੇ ਫਿਰਦੇ ਹਾਂ, ਤੁਹਾਡੇ ਬੱਚਿਆਂ ਨੂੰ ਨੌਕਰੀਆਂ ਦੇਵਾਂਗੇ, ਤੁਹਾਡੇ ਚੁੱਲ੍ਹਿਆਂ ਦੀ ਅੱਗ ਜਿਹੜੀ ਹੈ ਉਹ ਬੁਝਣ ਨਹੀਂ ਦੇਵਾਂਗੇ। 43,000 ਨੌਕਰੀਆਂ ਹੁਣ ਤੱਕ ਦੇਤੀਆਂ। ਜਿਹੜੇ ਬੱਚੇ ਪੜ੍ਹਨਗੇ, ਚਾਹੇ ਉਹ ਗਰੀਬ ਦਾ ਚਾਹੇ ਅਮੀਰ ਦਾ, ਜੇ ਉਹਦੇ ਨੰਬਰ ਆਉਣਗੇ ਤਾਂ ਬਿਨਾਂ ਸਿਫਾਰਿਸ਼ ਤੋਂ, ਬਿਨਾਂ ਪੈਸੇ ਤੋਂ ਨੌਕਰੀ ਮਿਲੂਗੀ, ਮਿਲੀਆਂ ਵੀ ਨੇ। ਤੇ ਬਿਜਲੀ ਜਿਹੜੀ ਹੈ ਉਹ ਫ੍ਰੀ ਹੈ, ਇਲਾਜ ਫ੍ਰੀ ਹੋ ਜਾਊਗਾ ਤੇ ਪ੍ਰਮਾਤਮਾ ਨਾ ਕਰੇ ਕੋਈ ਐਡੀ ਵੱਡੀ ਬਿਮਾਰੀ ਹੋ ਜਾਏ, ਚਾਹੇ 50 ਲੱਖ ਰੁਪਏ ਦਾ ਇਲਾਜ ਹੋਵੇ, ਉਹ ਬਿਲਕੁਲ ਫ੍ਰੀ ਹੋਊਗਾ। ਤੇ ਕੋਈ ਐਕਸ-ਰੇ ਜਾਂ ਕੋਈ ਟੈਸਟ, ਉਹ ਸਾਰੇ ਆਮ ਆਦਮੀ ਕਲੀਨਿਕਾਂ 'ਚ ਤੁਸੀਂ ਜਾਂਦੇ ਰਹਿੰਦੇ ਹੋਵੋਗੇ। ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਪਹਿਲੇ ਦਿਨ ਹੀ ਰੁਕਿਆ ਮੈਂ, ਪਰ ਮੈਨੂੰ ਇਹ ਨਹੀਂ ਪਤਾ ਸੀ ਵੀ ਇੱਥੇ ਰੈਲੀ ਬਣ ਜੂਗੀ।
ਇਨਕਲਾਬ ਇਨਕਲਾਬ।
ਉਹ ਕਹਿੰਦੇ ਜਿਹੜਾ ਵਧੀਆ ਤੇਲੀ ਹੁੰਦਾ ਉਹ ਸਰੋਂ ਦੇ ਢੇਰ ਚੋਂ ਇੱਕ ਦਾਣਾ ਚੱਕ ਕੇ ਦੱਸ ਦਿੰਦਾ ਵੀ ਕਿੰਨਾ ਕੁ ਤੇਲ ਹੈ। ਸੋ ਅੱਜ ਪਹਿਲੇ ਦਿਨ ਹੀ ਪਤਾ ਲੱਗ ਗਿਆ। ਇਹ ਤੋਂ ਪਹਿਲਾਂ ਚਮਕੌਰ ਸਾਹਿਬ, ਉਸ ਤੋਂ ਪਹਿਲਾਂ ਮੋਰਿੰਡੇ, ਜਿਸ ਕਿਸਮ ਦਾ ਪਿਆਰ ਲੋਕਾਂ ਦਾ ਮਿਲ ਰਿਹਾ, ਮੈਨੂੰ ਲੱਗਦਾ ਇੱਕ ਮੈਨੂੰ ਬਜ਼ੁਰਗ ਕਹਿੰਦਾ ਹੁਣ ਤੇਰਾ ਕੰਮ ਖਤਮ ਹੈ, ਹੁਣ ਸਾਡਾ ਕੰਮ ਸ਼ੁਰੂ ਹੈ, ਹੁਣ ਵੋਟਾਂ ਮੰਗਣ ਭਾਵੇਂ ਨਾ ਹੀ ਆਈਂ, ਸਾਰੇ ਦਾ ਸਾਰਾ ਪਿੰਡ ਤੈਨੂੰ ਭੁਗਤੂਗਾ। ਮੈਂ ਕਿਹਾ ਜੀ ਆਵਾਂਗੇ ਜ਼ਰੂਰ, ਪਿੰਡਾਂ 'ਚ ਆਵਾਂਗੇ ਜੇ ਕੋਈ ਸਮੱਸਿਆ ਹੋਰ ਹੈ। ਮੈਂ ਨਹੀਂ ਕਹਿੰਦਾ ਸਾਰੀਆਂ ਸਮੱਸਿਆ ਆਪਾਂ ਹੱਲ ਕਰਤੀਆਂ, ਪਰ 2 ਸਾਲਾਂ ਜਿੰਨੇ ਆਪਾਂ ਕੰਮ ਕਰਤੇ, ਉਹ ਚਾਹੇ ਕੱਸੀ ਦੇ ਪਾਣੀ ਤੋਂ ਲੈ ਕੇ ਜਿਹੜਾ ਨਹਿਰੀ ਪਾਣੀ ਹੈ ਉਹ ਪਿੰਡਾਂ ਤੱਕ ਪਹੁੰਚਾਉਣ ਤੋਂ ਲੈ ਕੇ ਬਿਜਲੀ ਦੇ ਥਰਮਲ ਪਲਾਂਟ ਖਰੀਦ ਲਏ ਆਪਾਂ ਨੇ, ਨੌਕਰੀਆਂ ਦੇ ਰਹੇ ਹਾਂ, ਅੱਗੇ ਨੌਕਰੀਆਂ ਹੋਰ ਮਿਲਣਗੀਆਂ।
ਮਾਨ ਸਾਹਿਬ, ਆਹ ਸੜਕ 15 ਸਾਲ ਤੋਂ ਨਹੀਂ ਸੀ ਬਣੀ, ਆ ਹੁਣ ਬਣੀ ਹੈ ਜੀ।
ਜੀ, ਤਾਂ ਉਹੀ ਹੈ ਨਾ, ਨੀਅਤ ਸਾਫ਼ ਹੋਣੀ ਚਾਹੀਦੀ ਹੈ ਤਾਂ 15 ਮਿੰਟਾਂ 'ਚ ਬਣ ਸਕਦੀ ਹੈ। 15 ਸਾਲ ਜਿਹੜੇ ਨੇ ਖੋਟੀ ਨੀਅਤ ਸੀ ਉਹਨਾਂ ਦੀ। ਸੋ ਮੈਂ ਅੱਜ ਕੋਈ ਬਹੁਤਾ ਉਹਨਾਂ ਨੂੰ ਕੋਈ ਨਿੰਦਿਆ ਚੁਗਲੀ ਨਹੀਂ ਕਰਦਾ। ਜਦੋਂ ਤੁਸੀਂ ਦੁਬਾਰਾ ਹੁਣ ਬੁਲਾਓਗੇ, ਤੁਹਾਡੇ ਪਿੰਡਾਂ ਵਿੱਚ ਦੀ ਰੋਡ ਸ਼ੋਅ ਕਢਾਉਣਾ ਹੈ, ਕਿਵੇਂ ਕਰਨਾ ਹੈ, ਇਹ ਕੰਮ ਤੁਸੀਂ ਕਰਨਾ ਹੈ, ਮੇਰਾ ਕੰਮ ਹੈ।
2000 ਰੁਪਇਆ ਬਿਜਲੀ ਦੀ ਪੈਨਸ਼ਨ ਲੱਗੀ ਕੱਟਿਓ।
ਹਾਂਜੀ। ਸੋ ਮੇਰਾ ਕੰਮ ਹੈ ਤੁਹਾਡੇ ਕੋਲੇ ਆ ਕੇ ਤੁਹਾਡੇ ਨਾਲ ਗੱਲਾਂ ਕਰਨਾ। ਤੇ ਪਹਿਲਾਂ ਕਦੇ ਐ ਕੋਈ ਮੁੱਖ ਮੰਤਰੀ ਰੁਕਿਆ? ਰੋਕ ਸਕਦੇ ਹੋ ਸੀ, ਰੋਕ ਨਹੀਂ ਸਕਦੇ। ਸੋ ਮੈਂ ਇਹੀ ਤੁਹਾਨੂੰ ਬੇਨਤੀ ਕਰਦਾ ਕਿ ਇਸੇ ਤਰ੍ਹਾਂ ਸਾਥ ਦਿਓ। ਮੈਂ ਤਾਂ ਇਹੀ ਪਰਮਾਤਮਾ ਅੱਗੇ ਵੀ ਤੜਕੇ ਉੱਠ ਕੇ ਅਰਦਾਸ ਕਰਦਾ ਕਿ ਪਰਮਾਤਮਾ ਇੱਜ਼ਤ ਜਿੰਨੀ ਬਖਸ਼ੀ ਹੈ, ਇਹਨੂੰ ਭਾਵੇਂ ਵਧਾਈਂ ਨਾ ਪਰ ਘਟਣ ਨਾ ਦੇਈਂ, ਇੱਜ਼ਤ ਬਣਾਈ ਰੱਖੀਂ, ਪਰਦੇ ਕੱਜ ਲਈ ਸਾਈਆਂ। ਸੋ ਸਾਰਿਆਂ ਨੂੰ ਇੱਜ਼ਤ ਮਾਨ ਸਨਮਾਨ ਮਿਲੇ, ਇਹ ਮੇਰਾ ਫਰਜ਼ ਬਣਦਾ। ਸੋ ਮੈਂ ਤੁਹਾਡੇ ਨਾਲ ਦਾ, ਤੁਹਾਡੇ ਵਰਗਾ, ਜਦੋਂ ਬੁਲਾਓਗੇ ਮੈਂ ਆਉਂਗਾ, ਜਿੱਥੇ ਕਹੋਗੇ ਮੈਂ ਉੱਥੇ ਆਉਂਗਾ। ਪਿੰਡ 'ਚ ਕਹੋਗੇ, ਸ਼ਹਿਰ 'ਚ ਕਹੋਗੇ, ਗਲੀ 'ਚ ਕਹੋਗੇ, ਮੰਡੀ 'ਚ ਕਹੋਗੇ, ਬਾਜ਼ਾਰ 'ਚ ਕਹੋਗੇ, ਜ਼ਰੂਰ ਆਉਂਗਾ।
ਹਾਂ, ਬੇਟੀ ਤਾਂ ਧੰਨਵਾਦ ਜੀ, ਪਰਮਾਤਮਾ ਨੇ ਬੇਟੀ ਦੀ ਦਾਤ ਬਖਸ਼ੀ ਹੈ। ਨਾਮ ਵੀ ਅਸੀਂ ਉਹਦਾ ਨਿਆਮਤ, ਨਿਆਮਤ ਹੁੰਦੀ ਹੈ ਪਰਮਾਤਮਾ ਦੀ ਬਖਸ਼ਿਸ਼। ਸੋ ਪਰਮਾਤਮਾ ਵੱਲੋਂ ਨਿਆਮਤ ਘਰੇ ਆਈ ਹੈ ਤੇ ਤੰਦਰੁਸਤ ਹੋਣ ਬੱਚੇ ਜਿੱਥੇ ਵੀ। ਮੈਂ ਤਾਂ ਇਹੀ ਦੁਆ ਕਰਦਾ ਕਿ ਮੁੰਡਾ ਕੁੜੀ ਦਾ ਕੋਈ ਫਰਕ ਨਹੀਂ ਹੁੰਦਾ, ਬਸ ਤੰਦਰੁਸਤੀ ਹੋਵੇ। ਸੋ ਅੱਜ ਤੁਸੀਂ ਇੰਨਾ ਪਿਆਰ, ਮਾਣ, ਸਤਿਕਾਰ ਇੱਥੇ ਦਿੱਤਾ ਹੈ, ਜਦੋਂ ਦੁਬਾਰਾ ਪ੍ਰੋਗਰਾਮ ਬਣਾਵਾਂਗੇ ਤੁਸੀਂ ਮਾਲਕ ਹੋਵੋਗੇ।
ਮਾਨ ਸਾਹਿਬ, ਇੱਕ ਦੁੱਖ ਦੀ ਵੀ ਅੱਜ ਖਬਰ ਹੋਈ ਹੈ ਕਿ।